ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਹਰਪ੍ਰੀਤ ਸਿੰਘ ਸੋਨੂ, ਸ਼ਹਿਰ phagwara ਤੋਂ। ਦੋਸਤੋ, ਪਹਿਲਾਂ ਤੁਸੀਂ ਸੁਣਿਆ ਸੀ ਕਿ ਫਰਾਡ ਇਹੋ ਜਿਹੇ ਹੁੰਦੇ ਨੇ ਕਿ ਕੋਈ ਤੁਹਾਡੇ ਕੋਲ OTP number ਮੰਗ ਕੇ ਫਰਾਡ ਕਰ ਲੈਂਦਾ, ਕੋਈ ATM card ਮੰਗ ਕੇ ਫਰਾਡ ਕਰ ਲੈਂਦਾ ਜਾਂ ਕੋਈ ਆਧਾਰ ਕਾਰਡ ਮੰਗ ਕੇ ਜਾਂ ਬੈਂਕ ਅਕਾਊਂਟ ਮੰਗ ਕੇ। ਦੋਸਤੋ, ਅੱਜ ਮੇਰੇ ਨਾਲ ਇੱਕ ਫਰਾਡ ਹੋਣ ਦਾ ਵਾਕਿਆ ਹੋਇਆ, ਮੈਂ ਤੁਹਾਨੂੰ ਦੱਸਦਾ, ਪਰ ਮਹਾਰਾਜ ਨੇ ਬਚਾਅ ਕਰਤਾ। ਮੈਨੂੰ ਦੋਸਤੋ ਇੱਕ ਕਾਲ ਆਈ ਕਿ ਤੁਹਾਡਾ ਜਿਹੜਾ ਇਹ ਫੋਨ ਨੰਬਰ ਹੈ ਜਿੱਥੋਂ ਤੁਸੀਂ ਗੱਲ ਕਰ ਰਹੇ ਹੋ, ਇਹ ਅੱਜ ਬੰਦ ਕਰ ਦਿੱਤਾ ਜਾਵੇਗਾ, ਤੇ ਇਹਦੀ ਕੀ ਵਜ੍ਹਾ ਹੈ, ਤੇ ਉਹ ਜਾਣਨ ਦੇ ਲਈ ਤੁਸੀਂ ਸਾਡੇ ਕਸਟਮਰ ਕੇਅਰ ਦੇ ਨਾਲ ਗੱਲ ਕਰਨ ਲਈ 0 ਦਬਾਓ। ਤੇ ਮੈਂ ਥੋੜਾ ਜਿਹਾ ਕਿਸੇ ਹੋਰ, ਕਿਸੇ ਆਪਣੀ ਕਿਸੇ ਇੰਟੈਂਸ਼ਨ ਦੇ ਵਿੱਚ ਸੀ, ਕਿਸੇ ਕੋਈ ਸੋਚ ਵਿੱਚ ਬੈਠਾ ਸੀ। ਮੈਂ ਜ਼ਿਆਦਾ ਧਿਆਨ ਨਾ ਦਿੰਦੇ ਹੋਏ ਮੈਂ ਗੱਲ ਕਰਦੇ ਕਰਦੇ 0 ਦੱਬ ਦਿੱਤੀ। ਤੇ ਮੂਹਰਿਓਂ ਕਸਟਮਰ ਕੇਅਰ ਵਾਲਾ ਕਹਿਣ ਲੱਗਾ, ਜੀ ਤੁਹਾਡੀ ਮੈਂ ਕੀ ਸੇਵਾ ਕਰ ਸਕਦਾ? ਮੈਂ ਕਿਹਾ ਜੀ ਮੈਨੂੰ ਇੱਦਾਂ ਦਾ ਆਇਆ ਵੀ ਤੁਹਾਡਾ ਫੋਨ ਨੰਬਰ ਬੰਦ ਹੋ ਜਾਣਾ, ਤੇ ਕੀ ਕਾਰਨ ਹੈ? ਉਹ ਕਹਿੰਦੇ ਤੁਹਾਡਾ ਨਾਮ ਕੀ ਹੈ? ਮੈਂ ਕਿਹਾ ਜੀ ਮੇਰਾ ਨਾਮ ਆ ਹਰਪ੍ਰੀਤ ਸਿੰਘ। ਜਸਟ ਉਹਨੇ ਉਸੇ ਵੇਲੇ ਜਦੋਂ ਫੋਨ ਕੱਟਿਆ ਤਾਂ ਮੇਰੀ ਸੈਂਸ ਆਈ, ਮੈਂ ਕਿਹਾ ਯਾਰ ਇਹ ਮੇਰੇ ਨਾਲ ਲੱਗਦਾ ਕੋਈ ਨਾ ਕੋਈ ਫਰਾਡ ਹੋ ਗਿਆ ਲੱਗਦਾ, ਮੈਂ ਇਸ ਭੁਲੇਖੇ 'ਚ ਆ ਗਿਆ। ਪਰ ਮਹਾਰਾਜ ਦੀ ਕਿਰਪਾ ਸੀ, ਸਾਡੇ ਗਰੀਬਾਂ ਦਾ ਅਕਾਊਂਟ ਖਾਲੀ ਸੀ, ਉਹ ਸ਼ਾਇਦ ਸਮਾਂ ਲੰਘ ਗਿਆ। ਫਿਰ ਮੈਂ ਕੁਝ ਆਪਣੇ ਪ੍ਰਸ਼ਾਸਨ ਦੇ ਅਧਿਕਾਰੀਆਂ, ਜ਼ਿੰਮੇਵਾਰ ਅਧਿਕਾਰੀਆਂ ਨਾਲ ਵੀ ਗੱਲ ਕੀਤੀ। ਉਹਨਾਂ ਨੇ ਵੀ ਮੈਨੂੰ ਕਿਹਾ ਕਿ ਆਏ ਦਰ ਆਏ ਪ੍ਰਸ਼ਾਸਨ ਤੇ ਸਾਰੀਆਂ ਕੰਪਨੀਆਂ ਵੀ ਆਪਾਂ ਨੂੰ ਅਗਾਹ ਕਰਦੀਆਂ ਨੇ ਕਿ ਪਹਿਲਾਂ ਤਾਂ ਅਸੀਂ OTP number ਨਹੀਂ ਦੇਈਦਾ ਸੀ, ਬੈਂਕ ਅਕਾਊਂਟ ਨੰਬਰ ਜਾਂ ATM card number, ਆਧਾਰ ਕਾਰਡ ਨੰਬਰ ਨਹੀਂ ਸੀ ਦਿੰਦੇ। ਪਰ ਦੋਸਤੋ, ਅੱਜ ਇੱਕ ਮੈਂ ਤੁਹਾਨੂੰ ਸਟ੍ਰੇਟ ਫਾਰਵਰਡ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਆਪਣੇ ਨਾਲ ਵਾਕਿਆ ਬੀਤਿਆ ਹੋਣ ਦੇ ਨਾਤੇ ਗੱਲ ਸਾਂਝੀ ਕਰਦਾ ਕਿ ਜੋ ਮਰਜ਼ੀ ਹੋ ਜਾਵੇ, ਤੁਹਾਨੂੰ ਕੋਈ ਕਹੇ ਤੁਹਾਡਾ ਫੋਨ ਬੰਦ ਹੋ ਜਾਣਾ, ਤੁਹਾਡਾ ਬੈਂਕ ਅਕਾਊਂਟ ਬੰਦ ਹੋ ਜਾਣਾ ਜਾਂ ਜੋ ਵੀ ਹੋ ਜਾਣਾ, ਤੁਸੀਂ ਕੋਈ ਬਟਨ ਨਹੀਂ ਦੱਬਣਾ। ਇਹ ਬਟਨ ਦੱਬਿਆ ਵੀ ਦੋਸਤੋ ਤੁਹਾਡਾ ਕੋਈ ਨਾ ਕੋਈ ਨੁਕਸਾਨ ਕਰ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਸਿੱਧੇ ਲਫ਼ਜ਼ਾਂ ਵਿੱਚ ਤੁਹਾਡੇ ਤੱਕ ਪਹੁੰਚਾਈ ਵੀਡੀਓ ਆ ਇਹ, ਤਾਂ ਜੋ ਤੁਸੀਂ ਮੇਰੇ ਭਾਵਨਾਵਾਂ ਨੂੰ ਵੀ ਸਮਝ ਕੇ ਆਉਣ ਵਾਲੇ ਕਿਸੇ ਨੁਕਸਾਨ ਹੋਣ ਤੋਂ ਤੁਸੀਂ ਬਚ ਸਕੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।